ਅੱਜ ਜੀ 16 ਜਨਵਰੀ, ਸਾਲ ਹੋ ਗਿਆ 2026। ਅੱਜ ਤੋਂ ਆਪਾਂ ਹੁਣ ਤੁਹਾਨੂੰ ਆਪਣੀ ਰੂਟੀਨ ਹੈ ਜਿਹੜੀ ਉਹ ਦਿਖਾਉਣੀ ਸ਼ੁਰੂ ਕਰਾਂਗੇ ਨਾਲ ਹੁੰਦੇ। ਅੱਜ ਆਪਾਂ ਚੱਲਦੇ ਹਾਂ ਨਾਭੇ ਨੂੰ ਜੀ। ਨਾਭੇ ਅੱਜ ਆਪਣਾ ਹੈਗਾ AI ਦਾ ਸੈਮੀਨਾਰ, ਠੀਕ ਹੈ। AI ਦਾ ਸੈਮੀਨਾਰ ਲਗਾਵਾਂਗੇ। ਆਪਣੇ ਨਾਲ ਉੱਥੇ ਜਿਹੜੇ ਸਾਥੀ ਨੇ ਗੁਰਵਿੰਦਰ ਤੇ ਜਸਵੰਤ, ਉੱਥੇ ਉਹਨਾਂ ਨੂੰ ਜਾ ਕੇ ਮਿਲਦੇ ਹਾਂ ਅੱਜ, ਨਾਲੇ ਉਹਨਾਂ ਨੂੰ ਪੁੱਛਦੇ ਹਾਂ ਵੀ ਉਹ ਕੀ ਸਿਖਾਉਣਗੇ, ਆਪਾਂ ਕੀ ਸਿਖਾਵਾਂਗੇ। ਰਲ ਮਿਲ ਕੇ ਜਾ ਕੇ ਆਪਾਂ ਨੇ AI ਦਾ ਸੈਮੀਨਾਰ ਲਗਾਵਾਂਗੇ। ਚਲੋ ਆਜੋ, ਚੱਲਦੇ ਹਾਂ ਆਪਾਂ ਹੁਣ ਅੱਜ ਦੇ ਸੈਮੀਨਾਰ ਵੱਲ ਨੂੰ, ਨਾਭੇ ਵੱਲ ਨੂੰ। ਬਾਕੀ ਰਸਤੇ 'ਚ ਦੇਖਦੇ ਹਾਂ, ਸ਼ਾਇਦ ਰੱਖੜੇ ਰੁਕਣਾ ਵੀ ਪਊਗਾ ਸ਼ਾਇਦ, ਦੇਖਦੇ ਹਾਂ ਬਾਕੀ। ਓਕੇ ਜੀ। ਲਓ ਜੀ, ਹੁਣ ਆਪਾਂ ਗੱਡੀ 'ਚ ਗਏ ਬੈਠ ਤੇ ਹੁਣ ਆਪਾਂ ਚੱਲਦੇ ਹਾਂ। ਪਹਿਲਾਂ ਨਾਭੇ ਵੱਲ ਨੂੰ ਜਾਣਾ ਹੈ, ਠੀਕ ਹੈ ਨਾ। ਬਾਕੀ ਰਸਤੇ 'ਚ ਦੇਖਦੇ ਹਾਂ, ਇੱਕ ਦੋ ਕੰਮ ਨੇ ਉਹ ਵੀ ਕਰਦੇ ਹਾਂ, ਠੀਕ ਹੈ। ਫਿਰ ਸੈਮੀਨਾਰ ਲਾਉਣੇ ਆ ਤੁਹਾਡੇ ਨਾਲ ਆਈਓ। ਅੱਜ ਤੋਂ ਆਪਾਂ ਕੋਸ਼ਿਸ਼ ਕਰਾਂਗੇ ਰੂਟੀਨ 'ਚ ਆਪਾਂ ਗੱਲਬਾਤ ਕਰਦੇ ਰਹੀਏ, ਠੀਕ ਹੈ ਨਾ। ਬਾਕੀ ਸਲਾਹਾਂ ਵਗੈਰਾ ਤੁਸੀਂ ਨਾਲ ਹੁੰਦੇ ਦਿੰਦੇ ਰਹੋ ਵੀ ਕਿਸ ਤਰ੍ਹਾਂ ਦਾ ਆਪਾਂ ਕੀ ਕਰੀਏ, ਕਰਦੇ ਰਹੀਏ ਨਾਲ ਹੁੰਦੇ, ਠੀਕ ਹੈ ਨਾ। ਗੁਰੂ ਘਰ ਦੇ ਨਾਲ ਨਾਲ ਆਪਾਂ ਆਪਣੀ ਰੂਟੀਨ ਵੀ ਲਾਈਫ ਦੇ ਨਾਲ ਨਾਲ ਆਪਾਂ ਤੁਹਾਨੂੰ ਦੱਸਦੇ ਰਹਾਂਗੇ। ਆਓ ਚੱਲਦੇ ਹਾਂ ਆਪਾਂ ਹੁਣ। ਰੋਡ ਤੇ ਆਪਾਂ ਚੜ੍ਹ ਗਏ ਤੇ ਰੋਡ ਤੇ ਧੁੰਦ ਕਹਿੰਦੀ ਹੈ ਕਿਤੇ ਨਾ ਜਾਓ, ਪਰ ਕੰਮ ਤੇ ਜਾਣਾ ਜ਼ਰੂਰੀ ਹੈ। ਕੰਮ ਤੇ ਨਹੀਂ ਜਾਵਾਂਗੇ ਤਾਂ ਫਿਰ ਰੋਟੀ ਵਾਲਾ ਹੀਲਾ ਔਖਾ ਹੋ ਜੂ, ਹਨਾ। ਬਾਕੀ ਆਪਾਂ ਹੁਣ ਰੋਡ ਤੇ ਚੜ੍ਹ ਤਾਂ ਗਈ, ਧੁੰਦ ਦੇਖਦੇ ਹਾਂ। ਹਾਲੇ ਤੱਕ ਤਾਂ ਦੇਖੋ ਮੋਬਾਈਲ 'ਚ ਤਾਂ ਕਲੈਰਿਟੀ ਪੂਰੀ ਆ ਰਹੀ ਆ, ਪਰ ਧੁੰਦ ਨੇੜੇ ਨੇੜੇ ਆ ਰਹੀ ਆ ਆਪਣੇ, ਠੀਕ ਹੈ ਨਾ। ਬਾਕੀ ਆਪਾਂ ਚੱਲ ਕੇ ਦੇਖਦੇ ਹਾਂ। ਹੁਣ ਪਹਿਲਾਂ ਤਾਂ ਰੱਖੜੇ ਰੁਕਣਾ ਹੀ ਪੈਣਾ ਆਪਾਂ ਨੂੰ, ਇੱਕ ਦੋ ਕੰਮ ਨੇ ਜਿਹੜੇ, ਠੀਕ ਹੈ ਨਾ। ਫਿਰ ਦੇਖਦੇ ਹਾਂ ਉੱਥੇ, ਫਿਰ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਸਵੇਰੇ ਦੇਖ ਲਓ 9 ਗਏ ਵੱਜ, ਪਰ ਧੁੰਦ ਕਹਿੰਦੀ ਕਿਤੇ ਨਹੀਂ ਜਾਣ ਦੇਣਾ ਕਿਸੇ ਨੂੰ, ਠੀਕ ਹੈ। ਧੁੰਦ ਬਾਹਲੀ ਜ਼ਿਆਦਾ ਪੈ ਰਹੀ ਹੈ। ਆਪਾਂ ਪਰ ਹੁਣ ਜਾਣਾ ਤਾਂ ਹੈਗਾ ਹੀ ਆ, ਹਨਾ। ਧੁੰਦ ਰੋਡ ਤੇ ਬਾਹਲੀ ਹੈ, ਜਿਵੇਂ ਆਪਾਂ ਦੇਖ ਹੀ ਰਹੇ ਹਾਂ ਹੁਣ। ਆਹ ਦੇਖ ਲਓ, ਆਹ ਹਾਲ ਹੈ ਧੁੰਦ ਦਾ ਹੈਗਾ, ਚਾਰੇ ਪਾਸੇ ਹੋਇਆ ਪਿਆ, ਠੀਕ ਹੈ। ਬਾਕੀ ਆਪਾਂ ਅੱਗੇ ਚੱਲਦੇ ਹਾਂ, ਰੱਖੜੇ ਚੱਲ ਕੇ ਫਿਰ ਦੇਖਦੇ ਹਾਂ। ਲਓ ਜੀ, 9:30 ਹੋ ਗਏ ਤੇ ਹੁਣ ਸਕੂਲ ਆਉਣਾ ਪੈ ਗਿਆ ਤੀ ਥੋੜ੍ਹੇ ਜਿਹੇ ਕੰਮ ਲਈ ਸੈਮੀਨਾਰ ਤੋਂ ਪਹਿਲਾਂ, ਠੀਕ ਹੈ ਨਾ। ਫਿਰ ਆ ਗਿਆ ਸੀ ਕਿ ਬਸ ਮਿਸਤਰੀ ਲਾਇਆ ਹੋਇਆ ਸਕੂਲ 'ਚ ਵੀ, ਠੀਕ ਹੈ ਨਾ, ਸਰਕਾਰੀ ਸਕੂਲ 'ਚ, ਤੇ ਕੰਧ ਕੁੰਧ ਜੀ ਬਣ ਰਹੀ ਤੀ। ਹੁਣ ਉਹਨੂੰ ਮਿਲ ਕੇ ਉਹ ਸਮਾਨ ਸਮੂਨ ਪੂਰਾ ਕਰਕੇ ਹੁਣ ਆਪਾਂ ਨਾਭੇ ਕੰਨੀ ਨੂੰ ਫੇਰ ਤੁਰ ਪਏ ਰੱਖੜੇ ਤੋਂ, ਠੀਕ ਹੈ ਨਾ। ਹਾਂਜੀ ਬਾਈ, ਅੱਜ ਹੁਣ ਆਪਾਂ ਪਹੁੰਚ ਗਏ ਨਾਭੇ, ਠੀਕ ਹੈ। ਬਸ ਹੁਣ ਜਿੱਥੇ AI ਦਾ ਸੈਮੀਨਾਰ ਹੈ ਸਾਡਾ, ਉੱਥੇ ਪਹੁੰਚਦੇ ਹਾਂ ਜਲਦੀ। ਉਹ ਪਹੁੰਚ ਕੇ ਫਿਰ ਉੱਥੇ ਦੀ ਗੱਲਬਾਤ ਹੈ ਜਿਹੜੀ ਆਪਾਂ ਕਰਦੇ ਹਾਂ ਫਿਰ।
ਮੈਸੇਜ ਕਰਤਾ, ਪਰ ਜਿੰਨੀ ਦੇਰ ਤੱਕ ਆਪਾਂ ਬੱਚੇ ਨੂੰ ਸਮਝਾਉਂਦੇ ਨਹੀਂ ਕਿ ਇਹ ਜਿਹੜਾ ਮੈਸੇਜ ਕਰਿਆ ਇਹ ਕ੍ਰਾਈਮ ਆ, ਇਹ ਸਾਈਬਰ ਕ੍ਰਾਈਮ ਆ, ਤੁਸੀਂ ਕਿਸੇ
और उनकी सेहत पर असर पड़ता है। यहीं पर AI tools doctors की मदद कर सकते हैं। ये टूल्स बीमारियों के शुरुआती संकेत पहचानने में काम आते हैं। उदाहरण के लिए AI tools X-rays और स्कैन की जल्दी जांच करने में मदद करते हैं।
ਹਾਂਜੀ, ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਅੱਜ ਨਾਭੇ AI ਦਾ ਸੈਮੀਨਾਰ ਲਾਉਣ ਆਏ ਤੇ ਨਾਲ ਵੀਰ ਹੋਣੀ ਗੁਰਵਿੰਦਰ ਜੀ ਹੁਣ AI ਦੇ ਬਾਰੇ ਦੱਸਣਗੇ ਤੇ ਨਾਲੇ ਅੱਜ ਦੇ ਸੈਮੀਨਾਰ ਦੇ ਬਾਰੇ।
ਹਾਂਜੀ, ਬਹੁਤ ਸਤਿਕਾਰਯੋਗ ਅਧਿਆਪਕ ਸਾਥੀਓ, ਅੱਜ AI module ਤੇ ਜਿਹੜਾ ਸੈਮੀਨਾਰ ਲਗਾਇਆ ਗਿਆ, ਮੇਰੇ ਵੀਰ ਪਰਮਵੀਰ ਸਿੰਘ ਨਾਲ ਜਸਵੰਤ ਵੀਰ ਤੇ ਮੈਂ ਗੁਰਵਿੰਦਰ ਸਿੰਘ, ਅਸੀਂ ਐਜ਼ ਅ ਰਿਸੋਰਸ ਪਰਸਨ ਇਸ ਸੈਮੀਨਾਰ ਦੇ ਵਿੱਚ ਭੂਮਿਕਾ ਨਿਭਾਈ ਤੇ ਅਸੀਂ ਮਤਲਬ ਅਧਿਆਪਕ ਸਾਥੀਆਂ ਨੂੰ ਇਹੀ ਮੈਸੇਜ ਦਿੱਤਾ ਵੀ AI module ਨੂੰ ਆਪਾਂ ਨੇ ਇੱਕ ਐਕਟੀਵਿਟੀ ਦੇ ਤੌਰ ਤੇ ਯੂਜ਼ ਕਰਨਾ, ਨਾ ਕਿ ਆਪਾਂ ਨੇ ਟੋਟਲੀ ਇਸ ਤੇ ਡਿਪੈਂਡੈਂਟ ਰਹਿਣਾ। ਆਪਣੇ ਵਿਦਿਆਰਥੀਆਂ ਨੂੰ ਆਪਾਂ ਨੇ ਇੱਕ ਮੋਡਿਊਲ ਬਣਾ ਕੇ ਇੱਕ ਟੂਲ ਦੀ ਵਰਤੋਂ ਦੇ ਨਾਲ ਇਸ ਦੀ ਯੂਜ਼ ਆਪਾਂ ਨੇ ਵਧਾਉਣੀ ਆ, ਹਰੇਕ ਸਬਜੈਕਟ ਦੇ ਵਿੱਚੋਂ ਅੱਗੇ ਲੈ ਕੇ ਆਣਾ AI tools ਨੂੰ। ਧੰਨਵਾਦ ਜੀ।
ਲਓ ਜੀ, ਅੱਜ ਆਪਾਂ AI ਦਾ ਸੈਮੀਨਾਰ ਲਾ ਕੇ ਹੁਣ ਵਾਪਸ ਪਟਿਆਲੇ ਵੱਲ ਨੂੰ ਜਾ ਰਹੇ ਹਾਂ, ਠੀਕ ਹੈ। ਤੇ ਅੱਜ ਦੇ ਬਲੌਗ 'ਚ ਬਹੁਤਾ ਕੁਛ ਤਾਂ ਨਹੀਂ ਹੋਣਾ, ਪਰ ਇਹ ਹੈ ਵੀ ਸਿੰਪਲ ਰੂਟੀਨ ਲਾਈਫ ਦੇ ਵਿੱਚੋਂ ਕੁਛ ਹਿੱਸਾ ਹੈ ਜਿਹੜਾ ਅੱਜ ਦੇ ਦਿਨ 'ਚ ਆਪਾਂ ਦੱਸਣ ਦੀ ਕੋਸ਼ਿਸ਼ ਕਰੀ ਹੈ ਵੀ ਕਿਹੋ ਜਿਹੀ ਲਾਈਫ ਜਿਉ ਰਹੇ ਹਾਂ ਤੇ ਉਹੀ ਜਿਹੀ ਲਾਈਫ ਦਾ ਹਿੱਸਾ ਹੈ ਜਿਹੜਾ ਤੁਹਾਨੂੰ ਬਣਾਉਣ ਦੀ ਕੋਸ਼ਿਸ਼ ਕਰੀਏ ਆਪਾਂ ਨੇ ਵੀ, ਠੀਕ ਹੈ। ਤੇ ਬਾਕੀ ਹੁਣ ਬਸ ਅੱਜ ਦਾ ਬਲੌਗ ਹੈ ਜਿਹੜਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਠੀਕ ਹੈ। ਤੇ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਹੈ ਜਿਹੜਾ ਤੁਸੀਂ ਕਰ ਦਿਓ ਜੀ। ਧੰਨਵਾਦ ਜੀ। ਬਾਕੀ ਕੱਲ੍ਹ ਦੇ ਬਲੌਗ ਦੇ ਵਿੱਚ ਦੁਬਾਰਾ ਆਪਾਂ ਫੇਰ ਮਿਲਦੇ ਹਾਂ। ਰੂਟੀਨ 'ਚ ਆਪਾਂ ਹੁਣ ਬਲੌਗ ਹੈ ਜਿਹੜਾ ਆਪਣਾ ਬਣਾਉਂਦੇ ਰਹਾਂਗੇ।